ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲੌਗ ਦੀ ਲੱਗੇ ਆਂ ਸ਼ੁਰੂਆਤ ਕਰਨ। ਬਾਈ ਫਾਲੇ ਲੱਗੇ ਆ ਬਦਲਣ, ਇੱਕ ਫਾਲਾ ਗਿਰ ਗਿਆ। ਫਾਲਿਆਂ ਨੂੰ ਗੇੜਾ ਦੇ ਕੇ ਪਾਵਾਂ। ਨਟ ਆਪਣੇ ਪਾ ਪਏ ਤੇ ਪੁਰਾਣੇ ਨੇ, ਕਦੀ ਕੇ ਲਿਆਣੇ ਵੇ ਤੇ ਆਪਾਂ ਨੇ, ਫਾਲਤੂ ਪਏ ਤੇ ਨਟ, ਇਕੱਠੇ ਲਿਆਇਆ ਤਾ ਮੈਂ ਪਿੱਛੇ। ਬਦਲਾਂ ਬਾਈ ਕੇ ਫਾਲੇ ਟੈਲਰਾਂ ਕੇ। ਉਧਰ ਆਪਣੀ ਟਰਾਲੀ ਲੋਡ ਹੋ ਰਹੀ ਹੈ ਪਰਲੇ ਖੇਤ। ਚੱਲ ਰਿਹਾ ਬਾਈ ਕੰਮ। ਫਾਲਿਆਂ ਮਾ ਬਾਈ ਗੁੰਜਾਇਸ਼ ਹੈਗੀ ਤੀ, ਨਟ ਖਰਾਬ ਹੋ ਗਏ ਤੇ ਆਪਾਂ ਨੇ ਇੱਕ ਗਲੀ ਅੱਗੇ ਕਰਤੀ। ਠੀਕ ਹੈ ਜੀ, ਯੋ ਘਸਣੇ ਤੇ ਬਚ ਜਾਏਗਾ ਜੀ ਆਪਣਾ, ਪੈਨ ਘਸੀ ਜਹਾ ਨਹੀਂ। ਨਟ ਪਾ ਦੇਂਗੇ ਆਪਾਂ ਨਵੇਂ। ਪਿਛਲੇ ਤਾਂ ਖੁੱਲ ਗਏ, ਟੁੱਟ ਰਹੇ ਆ ਨਟ, ਖੁੱਲ ਤਾਂ ਕੋਈ ਹੋ ਰਿਹਾ। ਬਾਈ ਪਹਿਲਾਂ ਜਾਂ ਛੋਟੇ ਛੋਟੇ ਜਿਹੇ ਹੋਏ ਗਏ, 10 ਨੰਬਰ ਦਾ ਨਟ ਨਹੀਂ ਟਾਈਟ ਹੋਏ ਕਰੇ ਦਾ, ਇਹ 15 ਨੰਬਰ ਕੇ ਨਟ ਨੂੰ ਜੜ ਦੇ ਹੀ ਤੋੜਦੇ ਆ। ਅਗਲੇ ਫਾਲੇ ਜ਼ਿਆਦਾ ਘਸੇ ਵੇ ਆ, ਪਿਛਲੇ ਮਾ ਜਾਨ ਹੈਗੀ ਆ ਥੋੜ੍ਹੀ ਜਿਹੀ। ਚੱਲ ਵੀ ਗੰਨਾ ਬਿਜਾਈ ਕਰਾ ਦੇਂਗੇ ਨੇ, ਤੇ ਬਾਅਦ ਫਿਰ ਜੀਰੀ ਮਾ ਪਾਸਾ ਬਦਲ ਦੇਂਗੇ ਨਾ। ਥੋੜਾ ਮਾਰ ਲੈ ਪੁੱਤ। ਕਰੇ ਤੇ ਬਾਈ ਫਾਲੇ ਤਿਆਰ, ਤੇ ਬਾਅਦ ਚਲੇ ਗਏ ਤੇ ਰਾਜਪੁਰੇ, ਸਬਜੀ ਭਾਜੀ ਲੈ ਆਏ ਆ ਬੰਦਿਆਂ ਜੋਗੀ। ਇੱਕ ਟਰਾਲਾ ਕੱਲ੍ਹ ਉਹ ਭਰ ਲਏ ਤੇ ਬਾਈ, ਚਾਰ ਗੇੜ ਖੇਤ ਮਾ ਲਾ ਲਏ ਤੇ ਬੰਦੇ ਮਾਰੇ। ਇੱਕ ਟਰਾਲਾ ਭਰਿਆ ਵਾ ਤਾ ਆਪਣਾ ਨੀਲਾ, ਉੱਪਰ ਵੀ ਹੈ ਤੇ ਚਾਰ ਪੰਜ ਗੇੜ, ਖੁੱਲ੍ਹਾ ਜਿਹਾ ਭਰਿਆ ਵਾ ਤਾ, ਉਹ ਖਾਲੀ ਕਰਕੇ ਲਾ ਦਿਆ ਪਰਾਂ, ਪਰਲੀ ਸਾਈਡ ਲਾ ਦਿਆ। ਇੱਕ ਉਹ ਡੱਬਾ ਭਰਿਆ ਵਾ ਤਾ ਕੱਲ੍ਹ ਦਾ ਬਾਈ, ਉਹ ਮਾਲ ਪਾਣਾ ਆਪਾਂ ਨੇ ਇਸ ਪਰ, ਰੱਸੇ ਰੁੱਸੇ ਪਾ ਦੇਂਗੇ। ਸਬਜੀ ਭਾਜੀ ਲਿਆਏ ਬਾਈ, ਗੋਭੀ ਲਿਆਏ ਤੇ ਬਾਈ, ਗਾਜਰਾਂ, ਮਟਰ। ਲੇਬਰ ਰੱਖਣੀਆਂ ਬਾਈ ਬਹੁਤ ਔਖੀਆਂ ਅੱਜ ਕੱਲ੍ਹ ਕੇ ਟਾਈਮ ਮਾ। ਮਟਰ, ਗਾਜਰ, ਮਿਰਚ, ਗੋਭੀ। यो भाई ਪਿਆ थारा सामान सब्जी भाई, यही माल डाल लो, बहुत है। ठीक है। ਕੱਲ੍ਹ ਦੇ ਅਗਲੇ ਦਿਨ ਫੇਰ ਲੋਡ ਹੋ ਜਾਏਗਾ। ਉਹ ਟਰਾਲਾ ਖੜਿਆ ਆਪਣੇ ਮਾ ਦੂਆ ਨੀਲਾ। ਜੇ ਆਪਾਂ ਇਸ ਪਰ ਜ਼ਿਆਦਾ ਪਾਵੇਂ, ਫਿਰ ਉਸ ਪਰ ਘੱਟ ਹੋ ਜਾਏਗਾ ਲਾਸਟ ਵਾਲੀਆਂ ਪਰ। ਇੱਧਰ ਬਾਈ ਖੋਲੀ ਵੀ ਆ ਕੰਬਾਈਨ ਆਪਣੀ, ਰਿਪੇਅਰ ਦਾ ਕੰਮ ਚੱਲ ਰਿਹਾ। ਪ੍ਰੀਤ ਕੰਬਾਈਨ। ਤਾਇਆ ਸਤਿ ਸ੍ਰੀ ਅਕਾਲ। ਰੈਮੂ, ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ ਕਰ ਦੇ। ਕਰੀਂ ਪੁੱਤ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ। ਹਾਂਜੀ, ਚੱਲ ਰਿਹਾ ਜੀ ਕੰਮ?
ਹਾਂ ਜੀ, ਹਾਂ।
ਹੋਰ ਕਿਆ ਬਣਾ ਰਹੇ ਆ?
ਉਹ ਦੇਖ, ਬੁਰਸ਼ ਫੜਿਆ ਵਾ ਹੱਥ ਮਾ।
ਬੁਰਸ਼ ਫੜਿਆ ਵਾ ਜੀ ਹੈ। ਕਿਆ ਖੋਲਿਆ ਵਾ ਜੀ ਉਹ?
ਕਲੱਚ ਹੈ ਜੀ ਉਹ, ਹੈ।
ਮੁਖਤਿਆਰ ਨੂੰ ਲਿਆਵਾਂ ਬੁਲਾ ਕੇ।
ਬਾਈ, ਇਹ ਦੂਆ ਬੰਦਾ ਵੀ ਪਹੁੰਚ ਗਿਆ, ਜਿਹੜਾ ਇੱਕ ਘੋੜਾ ਕੀੜਾ ਜਿਹਾ ਚਲਾਈ ਕਰੇ ਦਾ। ਹੋਰ ਬਾਈ, ਠੀਕ ਹੈ?
ਹਾਂ, ਠੀਕ ਹੈ, ਵਧੀਆ।
ਸਹੁਰਿਆਂ ਗਿਆ ਵਾ ਤਾਂ ਬਾਈ?
ਨਾ।
ਹਾਂ।
ਗੇਅਰ ਖੋਲ ਰਿਹਾ ਵਾ ਯਾਰ।
ਨਹੀਂ ਬਾਈ, ਗਾਇਬ ਰਿਹਾ ਇੱਕ ਡੇਢ ਮਹੀਨਾ, ਮੈਨੂੰ ਤਾਂ ਦਿਖਿਆ ਨਹੀਂ ਨਾ।
ਅੱਛਾ, ਉਹ ਘਰਾਂ ਕੰਮ ਲਾਇਆ ਵਾ ਬਾਈ।
ਕਿਆ ਕਰਿਆ ਬਾਈ?
ਟਾਈਲਾਂ ਜਿਹੀਆਂ ਲਾਈ ਦੀਆਂ ਉੱਪਰ।
ਹੋਰ?
ਜੰਗਲੇ ਜੁੰਗਲੇ ਜਿਹੇ ਕਰੇ ਦੇ ਆ।
ਹੋਰ?
ਮੈਂ ਇਹੋ ਜਿਹੇ ਪੁੱਠੇ ਜਿਹੇ ਕੰਮ ਹੁੰਦੇ ਰਹੇ।
ਘਰ ਕੀ ਬਾਈ, ਮਤਲਬ ਬਾਈ ਨੇ ਮਕਾਨ ਪਾਇਆ ਤਾ ਨਵਾਂ, ਉਸਕਾ ਕੰਮ ਰਹਿ ਰਿਹਾ ਤਾ, ਹੱਸਣ ਖੇਲਣ ਕੀ ਸੌ ਬਾਤਾਂ। ਸਹੁਰਿਆਂ ਕਬੀਲਦਾਰ ਬੰਦਾ ਕਿੱਥੇ ਰਹਿ ਲੇਗਾ ਬਾਈ। ਹੁਣ ਬਾਈ ਹੋ ਗਏ 4-5 ਦਿਨ ਪਹਿਲਾਂ ਤੌੜੀਆ ਕੱਢਿਆ ਤਾ ਮਸ਼ੀਨ ਗੈਲ, ਤੌੜੀਆ ਤੂੜੀਆ ਕੱਢ ਕੇ ਹੁਣ ਖੋਲ ਲਈ ਕੰਬਾਈਨ ਆਪਾਂ ਨੇ, ਰਿਪੇਅਰ ਚੱਲ ਰਹੀ ਹੈ। ਬਹੁਤ ਬਾਈ ਸੰਭਾਲ ਕੇ ਰੱਖੀ ਵੀ ਹੈ ਮਸ਼ੀਨ ਅੰਕਲ ਨੇ। ਪਹਿਲਾਂ ਜਤਿੰਦਰ ਕੇ ਡੈਡੀ ਕਾ ਜ਼ਿੰਮੇਵਾਰੀ ਤੀ ਮਤਲਬ ਮਸ਼ੀਨ ਕੀ, ਇਹ ਬੇਲੇ ਚਾਚੇ ਕੀ ਹੈ, ਕਿ ਸੋਨੀ ਸਿੰਘ ਹੋ ਗਏ, ਸੁੱਖਾ ਫੋਰਮੈਨ। ਕਰਾਵਾਂ ਬਾਈ ਟਰਾਲਾ ਲੋਡ।
ਕਰਾ ਦੇ ਬਾਈ, ਕਰਾ ਦੇ।
ਸੋਨੀ ਨੇ ਲਾਇਆ ਬਾਈ ਨੀਲਾ ਟਰਾਲਾ ਪਰਾਂ, ਆਪਾਂ ਇਹਨੂੰ ਕਹਿ ਕੇ ਦੇ ਇਹ ਬਾਈ ਨੀਲਾ ਪਰਾਂ ਕਰ ਦੀਂ, ਛੋਟੀ ਟਰਾਲੀ ਲਾ ਦੀਂ। ਲਾ ਦਿਆ ਤਾ ਬਾਈ? ਲਾ ਲਿਆ ਵੀਰ। ਹਾਂ। ਕਿਹਨੇ ਲਾਇਆ ਵਾ? ਤਾਏ ਨੇ ਲਾਇਆ ਹੋਣਾ। ਕਿਹਨੇ ਲਾਇਆ ਜੀ ਟਰਾਲਾ? ਤੈਂ ਲਾਇਆ ਤਾ ਜੀ? ਕਿਆ ਬਾਤ, ਨਾਰਾਜ਼ ਹੈ? ਹਾਂ। ਅਰੇ ਮੂੰਹ। ਰਾਟਾ ਮਟ। ਤੇ ਰਾਟਾ ਮਟ। ਪਾਪਾ ਕਿੱਥੇ ਪੁੱਤ? ਪਾਪਾ। ਹਾਂਜੀ। ਹਾਂਜੀ। ਬਾਈ ਗਰੀਬਾਂ ਵਾਸਤੇ ਕੱਢ ਦਿਆ ਬਾਈ ਟਰੈਕਟਰ ਟਰਾਲੀ ਮਾ ਤੇ, ਛੋਟੀ ਮਾ ਤੇ। 4511 ਖੜਿਆ ਤਾਂ ਉਹ ਪਰਾਂ ਲਾ ਦਿਆ, ਕੋਈ ਟਰਾਲੀ ਉਰੇ ਕੱਢ ਤੀ। ਟਰਾਲਾ ਲਾਵਾਂ ਬਾਈ ਅੰਦਰ, ਅੰਦਰ ਖੜਿਆ ਰਹੇਗਾ। ਹੁਣ ਕੱਲ੍ਹ ਨੂੰ ਵੀ ਨਹੀਂ ਲੋਡ ਹੋਣੀ, ਪਰਸੋਂ ਨੂੰ ਲੋਡ ਹੋਏਗੀ ਟਰਾਲੀ। ਰੋਕੀ, ਰੋਕੀ ਆ। ਸਪਰੇਅ ਵਾਲਾ ਕੱਢ ਲਿਆ ਬਾਹਰ, ਸਪਰੇਅ ਵਾਲਾ ਕੱਢ ਲਿਆ, ਸਪਰੇਅ ਵਾਲਾ ਕੱਢ ਲਿਆ ਬਾਈ, ਮੂਹਰੇ ਖੜਾ ਲਿਆ। ਹੁਣ ਸਵੇਰੇ ਆਪਾਂ ਨੂੰ ਸਪਰੇਅ ਕਰਨੀ ਹੈ ਕਣਕ ਕੀ। ਅੱਜ ਬਣਾਇਆ ਵਾ ਤਾ ਪਲਾਨ ਬਾਈ ਪੂਰਾ, ਅੱਜ ਹਵਾ ਨੇ ਕੰਮ ਖਰਾਬ ਕਰ ਦਿਆ। ਚਲ ਬਾਈ ਵਧੀਆ ਹੋ ਗਿਆ, ਜਿਹੜੇ ਘਰ ਕੇ ਕੰਮ ਕਾਰ ਜੇ ਰੁਕੇ ਵੇ ਤੇ ਬਹੁਤ ਉਹ ਹੋ ਗਏ ਛੋਟੇ ਛੋਟੇ ਜੇ। ਕਰਾਂ ਬਾਈ ਟਰੈਕਟਰ ਸਟਾਰਟ, ਅੱਗੇ ਖੜਾਵਾਂ ਇਹਨੂੰ। ਲਾ ਦਿਆ ਬਾਈ ਟਰਾਲਾ ਅੰਦਰ, ਕੱਢ ਦਿਆ ਟਰੈਕਟਰ ਮਾ ਤੇ। ਸਪਰੇਅ ਵਾਲਾ ਬਾਈ ਇੱਧਰ ਲਾ ਦਿਆ। ਸਟਾਰਟ ਹੀ ਨਹੀਂ ਹੋਇਆ, ਬਹੁਤ ਔਖਾ ਸਟਾਰਟ ਹੋਇਆ, ਮੂਹਰੇ ਪਲਾਸ ਜਿਹਾ ਲਾ ਕੇ। ਪਾ ਲੈ ਟਰਾਲੀ, ਛੋਟੀ ਟਰਾਲੀ ਪਾ ਦੇ। ਉਹ ਨਿਬੜਨੇ ਵਾਲਾ ਬਾਈ, ਥੋੜਾ ਜਿਹਾ ਮਾਲ ਰਹਿ ਗਿਆ ਬਸ। ਆਪਣੇ ਮੋਟਰਸਾਈਕਲ ਕੀ ਪਾਟ ਗਈ ਟਿਊਬ, ਆਪਾਂ ਟਿਊਬ ਪਵਾਵਾਂ ਜਾ ਕੇ, ਟਿਊਬ ਲੈ ਕੇ ਆਵਾਂ ਮੜੌਲੀ ਦੇ।
ਹਾਂਜੀ। ਕੱਢ ਲਿਆ ਬਾਈ ਡਰਾਵਾਲ ਹੁੱਕ, ਘਰਾਂ ਆ ਗਏ ਤੇ ਆਪਾਂ ਡੰਡਾ ਪਾ ਲਿਆ ਬਾਈ। ਸੁੱਖਾ ਚਲਿਆ ਬਾਈ ਕਿਤੇ ਕੰਮ, ਜਾ ਕੇ ਦਿਖਾਵਾਂ ਬਾਈ ਤੁਹਾਨੂੰ। ਉੱਧਰ ਗੱਡੀ ਆ ਗਈ ਆਪਣੀ, ਜਤਿੰਦਰ ਭੰਗੂ ਆ ਗਿਆ। ਚਲੋ ਬਾਈ ਸੁੱਖੇ, ਪਹੁੰਚ ਆਪਣੇ ਟਿਕਾਣੇ ਪਰ। ਗੱਡੀ ਲਹਾ ਲੰਘ ਜੀ, ਸਾਈਡ ਬੰਦ ਦੱਬ ਲੈ। ਪਹੁੰਚ ਗਏ ਬਾਈ ਆਪਾਂ ਕਬੂਲਪੁਰ, ਜੱਗੀ ਐਗਰੀਕਲਚਰ ਵਰਕਸ ਕਬੂਲਪੁਰ ਵਾਲੇ। ਹੈਰੋ ਡਿਲੀਵਰੀ ਹੋ ਰਹੀ ਹੈ ਬਾਈ, ਨਵੀਂ ਕੋਰੀ। ਬਿੰਦਰ ਅੰਕਲ ਦੱਸ ਰਿਹਾ ਸਾਰਾ ਕੁਛ। ਸਤਿ ਸ੍ਰੀ ਅਕਾਲ ਅੰਕਲ ਜੀ, ਹੋਰ ਠੀਕ ਠਾਕ ਹੈ ਜੀ? ਕਰ ਰਹੇ हैं ਡਿਲੀਵਰੀ ਪੂਰੀ।
ਪੂਰੀ।
ਹੋਰ ਵੀਰ, ਹੋਰ ਕਾਇਮ ਹੈ? ਖੜ ਗਿਆ ਬਾਈ ਐਗਜੀਬਿਸ਼ਨ ਮਾ ਸਮਾਨ ਲੱਗ ਕੇ। ਚਾਰ ਹੈਰੋਆਂ ਲੱਗ ਗਈਆਂ ਲਾਈਨ ਮਾ। ਇਹ ਕਿੰਨੀ ਸੋਹਣੀਆਂ ਲੱਗ ਰਹੀਆਂ ਬਾਈ ਖੜੀਆਂ। ਇੱਧਰ ਖੜੇ ਆ ਰੋਟਾਵੇਟਰ, ਪਿੱਛੇ ਖੜਿਆ ਕਲਟੀਵੇਟਰ, ਇੱਧਰ ਖੜੀਆਂ ਬਾਈ ਦੋ ਹੈਰੋਆਂ। ਇੱਧਰ ਖੜਿਆ ਜਿੰਦਾ ਬਾਈ। ਵਿਰਕ ਫਾਰਮ, ਇਹ ਪਹਿਲਾਂ ਵੀ ਆਈ ਵੀ ਆਪਣੇ ਬਲੌਗ ਮਾ ਹੈਰੋ। ਉਹਨੇ ਜਾਣਾ ਬਾਈ ਹੈਰੋ ਨੇ ਹੁਣ। ਲਾ ਲਿਆ ਬਾਈ ਟਰੈਕਟਰ ਬੈਕ। ਇਹ ਪਈ ਆ ਬਾਈ PTO Holland 3630 ਕੀ। ਲੈ ਕਰੋ ਚੈੱਕ ਬਾਈ, ਦਿਓ ਵਧਾਈਆਂ। 8 ਫੁੱਟਾ rotavator, heavy duty, top model. ਪਹਿਲਾਂ ਇੱਕ ਸਾਈਡ ਪਾਈਪ ਆਏ ਦਾ ਵੀ ਦੋਵੇਂ ਸਾਈਡ ਪਾਈਪ ਹੈ। ਸਾਰੇ ਆ ਬਾਈ ਭਿੰਦਾ ਹਰਧਿਆਨਾ। ਬਾਈ ਆਪਾਂ ਨੇ ਬਣਵਾਇਆ 8 ਫੁੱਟਾ ਰੋਟਾਵੇਟਰ ਜੱਗੀ ਦੇ ਕਬੂਲਪੁਰ ਦੇ, 2025 ਮਾਡਲ। ਇੱਧਰ ਖੜਿਆ ਬਾਈ ਕਰਾ। ਇਹ ਬਾਈ ਦੂਈ ਆਪਣਾ ਡਾਇਨਾਸੌਰ ਮਾਡਲ ਕੇ ਟਾਇਰ ਹੈ। ਕਰੋ ਬਾਈ ਚੈੱਕ ਕੁਆਲਿਟੀ ਆਪਣੇ ਰੋਟਾਵੇਟਰ ਕੀ। ਘੋੜੀ ਬਾਈ ਟੌਪ ਮਾਡਲ ਹੈ, ਹੁਣ ਸਾਰਾ ਚੇਂਜ ਕਰ ਦਿਆ। ਜੋੜ ਲਿਆ ਬਾਈ, ਕਰੋ ਲੁੱਕ ਵਾਈਜ਼ ਕਿੱਦਾਂ ਦਾ ਲੱਗ ਰਿਹਾ ਦੇਖੋ।
ਦੋਵੇਂ ਪਾਸੇ ਤਵੀ ਹੈ ਬਾਈ। ਬਲੇਡਾਂ ਦੀ ਕੁਆਲਿਟੀ ਕਰੋ ਚੈੱਕ ਬਾਈ। ਚੱਲ ਪਿਆ ਬਾਈ ਬੰਦਾ ਆਪਣਾ ਘਰਾਂ ਨੂੰ। ਲਾਈਟ ਬੰਦ ਰੱਖੀ ਆਪਾਂ ਨੇ ਕੱਪੜੇ ਗੈਲ। ਲਾਈਟਾਂ ਦਾ ਨੰਬਰ ਲਾਣਾ ਬਾਈ, ਜੀਰੇ ਨੂੰ ਕਹਿਣਾ, ਇੱਕ ਦੋ ਦਿਨ ਮਾ ਜੀਰਾ ਆਵੇਗਾ। ਸਾਰੇ ਟਰੈਕਟਰਾਂ ਦੀ ਲਾਈਟਾਂ ਲੂਟਾਂ ਕਰਕੇ ਜਾਏਗਾ, ਗੱਡੀ ਕੇ ਹਾਰਨ ਹੂਰਨ ਸਾਰਾ ਕੰਮ ਰਹਿ ਰਿਹਾ। ਜੌਨ ਡੀਅਰ ਕੇ ਵੀ ਹਾਰਨ ਹੂਰਨ ਹੋਏਂਗੇ। ਧਿਆਨੇ ਨੇ ਚੱਕ ਲਈ ਮੋਢੇ ਪਰ PTO, ਭਿੰਦੇ ਨੂੰ ਲੱਗ ਰਹੀ ਹੈ ਠੰਡ। ਪਹੁੰਚ ਗਿਆ ਬਾਈ ਸੁੱਖਾ ਆਪਣਾ, ਰੋਟਾਵੇਟਰ ਪਹੁੰਚ ਗਿਆ ਆਪਣਾ ਘਰਾਂ। ਆਪਾਂ ਜਾ ਰਹੇ ਹਾਂ ਬਾਈ ਪਟਿਆਲੇ ਨੂੰ।